ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਗੇ। ਆਪਾਂ ਕੱਲ੍ਹ ਵੀਡੀਓ ਨਹੀਂ ਪਾਈ ਸੀ, ਆਪਾਂ ਕੱਲ੍ਹ ਥੋੜ੍ਹੇ ਬਿਜ਼ੀ ਸੀਗੇ ਅਤੇ ਲੇਟ ਹੋ ਗਏ, ਇਸ ਕਰਕੇ ਵੀਡੀਓ ਨਹੀਂ ਪਾ ਸਕੇ। ਅਤੇ ਆਪਾਂ ਭਿਉਂ ਰਹੇ ਬਦਾਮ, ਆਪਣੇ ਕੋਲੇ ਬਦਾਮ ਅਤੇ ਆਹ ਹੈਗੇ ਅਖਰੋਟ ਅਤੇ ਆਹ ਹੈਗੀ ਅੰਜੀਰ। ਅੰਜੀਰ ਅਤੇ ਕਈ ਕਹਿ ਦਿੰਦੇ ਆ ਵੀ ਗਰਮੀ ਦੇ ਵਿੱਚ ਅੰਜੀਰ ਖਾਣੀ ਨਹੀਂ ਚਾਹੀਦੀ, ਪਰ ਇਹਨੂੰ ਜੇ ਆਪਾਂ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਦਿੰਦੇ ਹਾਂ ਹੈ ਨਾ, ਅਤੇ ਸਾਰੀ ਰਾਤ ਭਿੱਜੀ ਰਹਿਣ ਦਿੰਦੇ ਹਾਂ ਅਤੇ ਸੁਬਾਹ ਉੱਠ ਕੇ ਆਪਾਂ ਖਾਂਦੇ ਹਾਂ, ਅਤੇ ਫਿਰ ਇਹਦਾ ਕੋਈ ਡਰ ਨਹੀਂ ਗਾ। ਫਿਰ ਆਪਾਂ ਨੂੰ ਇਹ ਬਿਲਕੁਲ ਵੀ ਗਰਮੀ ਨਹੀਂ ਕਰਦੀ। ਅਤੇ ਜੇ ਆਪਾਂ ਸੁੱਕੀਆਂ ਖਾਂਦੇ ਹਾਂ ਹੈ ਨਾ, ਫਿਰ ਆਪਾਂ ਨੂੰ ਇਹ ਗਰਮੀ ਕਰਦੀ ਆ। ਅਤੇ ਇਹਦੇ ਵਿੱਚ ਤੁਸੀਂ ਹੋਰ ਵੀ ਜੋ ਚੀਜ਼ਾਂ ਮਰਜ਼ੀ, ਜਿਵੇਂ ਕਿ ਸੌਗੀ ਹੋ ਗਈ ਹੈ ਨਾ, ਅਤੇ ਅਗਰ ਅੰਜੀਰ ਹੋ ਗਈ, ਬਦਾਮ ਹੋ ਗਏ ਅਤੇ ਅਖਰੋਟ ਹੋ ਗਏ, ਸੌਗੀ ਜਿਹਨੂੰ ਆਪਾਂ ਕਿਸ਼ਮਿਸ਼ ਕਹਿ ਦਿੰਦੇ ਹਾਂ, ਉਹ ਵਾਲੀ ਚੀਜ਼, ਅਤੇ ਉਹ ਵੀ ਆਪਾਂ ਭਿਉਂ ਸਕਦੇ ਹਾਂ ਨਾਲ ਹੀ ਸਾਰਾ ਕੁਛ ਇਕੱਠਾ। ਅਤੇ ਆਪਾਂ ਅਖਰੋਟ ਲਏ ਆ, ਬਦਾਮ ਲਏ ਆ ਅਤੇ ਇਹ ਆਪਾਂ ਲਈ ਆ ਅੰਜੀਰ। ਅਤੇ ਆਹ ਆਪਣੇ ਕੋਲੇ ਛੋਟੀ ਜਿਹੀ ਕਟੋਰੀ, ਇਹ ਹੈਗੀ ਆ ਕੋਰੀ, ਇਹਦੇ ਵਿੱਚ ਆਪਾਂ ਭਿਉਂ ਕੇ ਰੱਖ ਦਿੰਦੇ ਹੁੰਦੇ ਹਾਂ ਰਾਤ ਨੂੰ। ਅਤੇ ਅੱਗੇ ਵੀ ਆਪਾਂ ਇੱਕ ਵਾਰੀ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਸੀ। ਅਤੇ ਤੁਸੀਂ ਜ਼ਿਆਦਾ ਜਾਣੇ ਖਾਂਦੇ ਹੋ ਹੈ ਨਾ ਅੰਜੀਰ, ਤਾਂ ਤੁਸੀਂ ਜ਼ਿਆਦਾ ਭਿਉਂ ਦਿਓ। ਜਿਵੇਂ ਆਪਣੇ ਘਰ ਦੇ ਵਿੱਚ ਤਾਂ ਮੈਂ ਇਕੱਲੀ ਖਾਂਦੀ ਹਾਂ, ਅਤੇ ਐਵੇਂ ਦੀਆਂ ਹੁੰਦੀਆਂ ਇਹ, ਬਹੁਤ ਸੋਹਣੀ ਅੰਜੀਰ ਹੁੰਦੀ ਆ ਇਹ। ਅਤੇ ਆਪਣੇ ਘਰ ਦੇ ਵਿੱਚ ਤਾਂ ਜਾਣੀ ਕਿ ਮੈਂ ਹੀ ਖਾਂਦੀ ਹਾਂ, ਅਤੇ ਫਿਰ ਮੈਂ ਬਦਾਮ ਅਤੇ ਜਿਵੇਂ ਅਖਰੋਟ ਇਹ ਸਾਰਾ ਪਰਿਵਾਰ ਹੀ ਖਾ ਲੈਂਦੇ ਆ, ਅਤੇ ਇਹ ਅੰਜੀਰ ਇਕੱਲੇ ਮੈਂ ਹੀ ਖਾਂਦੀ ਹਾਂ। ਅਤੇ ਇਹ ਆਪਾਂ ਨਾਲ ਪਾ ਕੇ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਾਂਗੇ ਅਤੇ ਇਹਨੂੰ ਸਾਰੀ ਰਾਤ ਹੀ ਆਪਾਂ ਭਿੱਜਾ ਰਹਿਣ ਦੇਣਾ। ਦੇਖੋ, ਅਤੇ ਸਾਰੀ ਰਾਤ ਭਿਉਂ ਕੇ ਰੱਖ ਦੇਣਾ ਅਤੇ ਸੁਬਾਹ ਇਹਨੂੰ ਆਪਾਂ ਖਾਣਾ ਹੈ। ਅਤੇ ਨਾਲ ਨਾਲ ਸੈਰ ਵੀ ਜ਼ਰੂਰ ਕਰਨੀ ਚਾਹੀਦੀ ਆ, ਸਿਹਤ ਵਾਸਤੇ ਬਹੁਤ ਜ਼ਰੂਰੀ ਆ। ਅਤੇ ਇੱਧਰ ਆਪਣੇ ਚਨੇ ਭਿਉਂਤੇ ਪਏ ਆ, ਵਾਈਟ ਅਤੇ ਬਲੈਕ। ਥੋੜ੍ਹੇ ਜਿਹੇ ਬਲੈਕ ਪਏ ਸੀ, ਮੈਂ ਸੋਚਿਆ ਇਹਨਾਂ ਨੂੰ ਕੀ ਕਰਾਂਗੇ, ਉਹ ਵੀ ਆਪਾਂ ਵਿੱਚ ਹੀ ਭਿਉਂ ਕੇ ਰੱਖਦੇ। ਅਤੇ ਇੱਧਰ ਆਪਣਾ ਆਟਾ ਪਿਆ ਅਤੇ ਅੱਜ ਮੌਸਮ ਖਰਾਬ ਆ ਅਤੇ ਅੱਜ ਆਪਣਾ ਕੈਮਰਾਮੈਨ ਵੀ ਥੋੜ੍ਹਾ ਬਿਜ਼ੀ ਸੀਗਾ ਅਤੇ ਅੱਜ ਆਪਾਂ ਆਪ ਹੀ ਹੈਂਡਲ ਕਰ ਰਹੇ ਹਾਂ। ਅਤੇ ਨਾਲ ਹੁੰਦੇ ਤੁਹਾਨੂੰ ਆਪਾਂ ਬਾਹਰ ਦੀ ਝਲਕ ਮਰਾ ਦਿੰਦੇ ਹਾਂ। ਦੇਖੋ, ਆਪਣਾ ਅਸ਼ਵਗੰਧਾ ਦਾ ਜਿਹੜਾ ਬੂਟਾ ਆ ਬਹੁਤ ਵੱਡਾ ਹੋ ਗਿਆ, ਹੋਰ ਵੀ ਜ਼ਿਆਦਾ ਫੁੱਟਿਆ ਆ ਅਤੇ ਪੱਥਰ ਚੱਟ ਆਪਣਾ ਬਹੁਤ ਹੋਇਆ। ਅਤੇ ਉੱਧਰ ਆਪਣੀ ਗਲੋਹ ਦੀ ਵੇਲ ਵਿਖਾਉਂਦੇ ਤੁਹਾਨੂੰ, ਗਲੋਹ ਦੀ ਵੇਲ ਬਹੁਤ ਜ਼ਿਆਦਾ ਵੱਧ ਰਹੀ ਆ।
ਇੱਧਰ ਦੇਖੋ, ਹੁਣ ਇਹ ਉੱਪਰ ਨੂੰ ਆ ਰਹੀ ਆ, ਅੰਦਰ ਨੂੰ ਨਾ, ਅੰਦਰ ਨੂੰ ਆ ਰਹੀ ਆ, ਸੱਪ ਵਾਂਗੂ ਕੁੰਡਲੀਆਂ ਮਾਰ ਰਹੀ ਆ, ਅੰਦਰ ਨੂੰ ਆ ਰਹੀ ਆ। ਇਹ ਆਪਣੇ ਘਰ ਦੇ ਅੰਦਰ ਆ ਰਹੀ ਆ, ਬਾਹਰਲੇ ਪਾਸੇ ਲੱਗੀ ਹੋਈ ਆ। ਤੇ ਕਾਫੀ ਜ਼ਿਆਦਾ ਐਲੋਵੀਰਾ ਦੇਖੋ, ਪੁਦੀਨਾ ਆਪਣਾ ਇੱਕ ਵਾਰੀ ਤਾਂ ਆਪਾਂ ਸਾਰਾ ਤੋੜ ਕੇ ਆਪਾਂ ਆਪਣੀ ਭੈਣ ਨੂੰ ਭੇਜਤਾ ਸੀ, ਤੇ ਹੁਣ ਅੱਗੋਂ ਫਿਰ ਹੋ ਰਿਹਾ ਕਾਫੀ। ਤੇ ਬਾਹਰ ਦਾ ਮੌਸਮ ਦੇਖੋ ਤੁਸੀਂ, ਅੱਜ ਬਾਹਰ ਬਹੁਤ ਜ਼ਿਆਦਾ ਬੱਦਲਵਾਈ ਹੋਈ ਵੀ ਆ, ਬਹੁਤ ਜ਼ਿਆਦਾ ਬੱਦਲਵਾਈ ਆ। ਦੇਖੋ ਬਾਰਿਸ਼ ਇੱਦਾਂ ਲੱਗਦਾ ਬਸ ਹੁਣ ਵੀ ਬਾਰਿਸ਼ ਆਈ, ਹੁਣ ਵੀ ਆਈ। ਤੇ ਜਿਹੜੀ Anjeer ਆ ਹਨਾ, ਸਿਹਤ ਵਾਸਤੇ ਬਹੁਤ ਜ਼ਿਆਦਾ ਵਧੀਆ, ਬਹੁਤ ਫਾਇਦੇ ਦਿੰਦੀ ਆ। ਜਿਵੇਂ ਆਪਾਂ ਆਪਣੇ ਜੋੜਾਂ ਦੇ ਦਰਦ ਵਗੈਰਾ ਦੁਖਦੇ ਆ ਹਨਾ, ਜੋੜ ਦੁਖਦੇ ਆ, ਇਹਦੇ ਵਿੱਚ ਬਹੁਤ ਜ਼ਿਆਦਾ calcium, vitamin C, vitamin A ਹੁੰਦਾ ਇਹਦੇ ਵਿੱਚ, ਬਹੁਤ ਜ਼ਰੂਰੀ ਆ ਖਾਣੀ। ਤੇ ਗਰਮੀ ਦੇ ਵਿੱਚ ਸੁੱਕੀ ਨਹੀਂ ਖਾਣੀ ਚਾਹੀਦੀ, ਤੇ ਇਹਨੂੰ ਰਾਤ ਨੂੰ ਭਿਉਂ ਕੇ ਰੱਖ ਦਿਓ, ਸੁਬਾਹ ਖਾਓ। ਤੁਹਾਨੂੰ ਆਪਾਂ ਬਾਹਰ ਦੀ ਵੀ ਝਲਕ ਮਰਾਤੀ। ਤੇ ਉਹ ਉੱਧਰ ਆਪਾਂ ਗਏ ਸੀਗੇ ਮਕੋ ਤੋੜਨ, ਉਹ ਸਾਹਮਣੇ ਜਿੱਥੇ ਉੱਚੀਆਂ ਉੱਚੀਆਂ ਬਿਲਡਿੰਗਾਂ ਦਿਸਦੀਆਂ, ਉੱਥੇ ਆਪਾਂ ਮਕੋ ਤੋੜਨ ਗਏ ਸੀ, ਆਪਣੇ ਘਰ ਦੇ ਲਾਗੇ ਹੀ ਆ। ਤੇ ਬਹੁਤ ਸੋਹਣਾ ਬਾਹਰ ਦਾ ਵਿਊ, ਹਵਾ ਠੰਡੀ ਠੰਡੀ ਚੱਲਦੀ ਪਈ ਆ, ਠੰਡੀ ਠੰਡੀ ਹਵਾ ਚੱਲਦੀ ਪਈ। ਆਹ ਉੱਥੇ ਗਏ ਸੀ ਆਪਾਂ ਮਕੋ ਤੋੜਨ, ਉਹ ਉੱਥੇ। ਤੇ ਵੀ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਆ ਤੁਹਾਡਾ, ਜਿਹੜੇ ਵੀ ਭੈਣ ਭਰਾ ਸਾਡੀਆਂ ਵੀਡੀਓ ਦੇਖਦੇ ਆ, ਜਿਹੜੇ ਹੁਣ ਤੱਕ ਜੁੜੇ ਆ, ਬਹੁਤ ਧੰਨਵਾਦ। ਪਰਮਾਤਮਾ ਕਰੇ ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਰੱਖੇ। ਤੇ ਇੱਕ ਚੀਜ਼ ਨਾ ਆਪਾਂ ਹੋਰ ਬੀਜੀ ਸੀ ਇਹਦੇ ਵਿੱਚ, ਮੈਨੂੰ ਯਾਦ ਹੀ ਨਹੀਂ ਆ ਰਿਹਾ ਵੀ ਕੀ ਬੀਜਿਆ ਸੀਗਾ। ਆਹ ਦੇਖੋ, ਆਹ ਦੇਖੋ ਕਿੰਨਾ ਉੱਗਿਆ ਇਹ। ਮੈਨੂੰ ਹੁਣ ਮੈਨੂੰ ਬਿਲਕੁਲ ਵੀ ਯਾਦ ਨਹੀਂ ਆ ਰਿਹਾ ਵੀ ਇਹ ਕੀ ਬੀਜਿਆ ਸੀਗਾ, ਪਰ ਇਹ ਉੱਗਿਆ ਬਹੁਤ ਜ਼ਿਆਦਾ ਵਾ। ਦੇਖੋ ਕਿੰਨਾ ਸੰਘਣਾ ਉੱਗਿਆ। ਚਲੋ ਦੇਖਦੇ ਹਾਂ ਹੌਲੀ ਹੌਲੀ ਵੀ ਇਹ ਕੀ ਆ। ਤੇ ਆਪਾਂ ਪਹਿਲਾਂ ਵੀ ਨਾ ਮਕੋ ਆਪਣੇ ਇੱਥੇ ਬੂਟੇ ਸੀਗੇ, ਤੇ ਉਹ ਕਿਤੇ ਬੀਜ ਡਿੱਗ ਪਏ, ਤੇ ਆਹ ਦੇਖੋ ਇੱਥੇ ਵੀ ਉੱਗ ਪਈ ਕਿੰਨੀ।
ਕਿੰਨੀ ਉੱਗ ਪਈ ਹੈ ਜੀ। ਬੇਟੀ ਕਹਿੰਦੀ ਆਪਾਂ ਪੱਟਾਂਗੇ ਨਹੀਂ ਤੇ ਆਪਣੇ ਫਿਰ ਇੱਥੇ ਹੀ ਹੋ ਜਾਇਆ ਕਰੂਗੀ ਉਹ ਕਾਫੀ। ਤੇ ਪਰ ਜਿਹੜੀ ਗਲੋ ਦੀ ਵੇਲ ਆ ਹਨਾ, ਇਹ ਬਹੁਤ ਜ਼ਿਆਦਾ ਵੱਧਦੀ ਆ ਤੇ ਇਹ ਸ਼ੂਗਰ ਤੋਂ ਬਹੁਤ ਜ਼ਿਆਦਾ ਚੰਗੀ ਆ। ਜਿਹੜੇ ਭੈਣ ਭਰਾਵਾਂ ਨੂੰ ਸ਼ੂਗਰ ਆ ਹਨਾ, ਤੇ ਇਹਦੇ ਪੱਤੇ ਉਬਾਲ ਕਰਕੇ ਪੱਤੇ ਬੋਇਲ ਕਰਕੇ ਪੀਣੇ ਚਾਹੀਦੇ ਆ। ਤੇ ਇੱਕ ਗੱਲ ਮੈਂ ਇੱਥੇ ਹੋਰ ਕਹੂੰਗੀ, ਜਿਹੜੇ ਭੈਣ ਭਰਾ ਇੰਡੀਆ ਰਹਿੰਦੇ ਆ ਹਨਾ, ਆਪਣੇ ਪੰਜਾਬ ਦੇ ਵਿੱਚ ਤਾਂ ਇਹ ਆਮ ਹੀ ਹੁੰਦੀ ਆ ਗਲੋ, ਤੇ ਨਿੰਮ ਵੀ ਹੁੰਦੀ ਆ ਆਪਣੇ ਪੰਜਾਬ ਦੇ ਵਿੱਚ, ਨਿੰਮਾਂ ਆਮ ਹੀ ਆਪਣੇ ਘਰੇ ਹੁੰਦੀਆਂ। ਇੱਕ ਡੇਕਾਂ ਹੁੰਦੀਆਂ, ਕੋਈ ਧਰੇਕ ਕਹਿੰਦਾ, ਕੋਈ ਡੇਕ ਕਹਿੰਦਾ, ਅਸੀਂ ਡੇਕਾਂ ਕਹਿੰਦੇ ਆ। ਤੇ ਇੱਕ ਹੁੰਦੀ ਨਿੰਮ ਜਿਹੜੀ ਕੌੜੀ ਹੁੰਦੀ ਆ, ਦਾਤਣ ਵੀ ਆਪਾਂ ਕਰਦੇ ਹਾਂ ਉਹਦੀ ਹੈ ਨਾ। ਤੇ ਜਿਹੜੇ ਸ਼ੂਗਰ ਦੇ ਮਰੀਜ਼ ਆ ਭੈਣ ਭਰਾ ਹੈ ਨਾ, ਇਹ ਆਮ ਹੀ ਬਿਮਾਰੀ ਹੋਈ ਪਈ ਆ ਸ਼ੂਗਰ ਦੀ, ਤੇ ਉਹਨਾਂ ਨੂੰ।